ਐਨਜੀਓ ਇਨੀਸ਼ੀਏਟਰਜ਼ ਆਫ ਚੇਂਜ ਵੱਲੋਂ ਲੀਫੋਰਡ ਹੈਲਥਕੇਅਰ ਨਾਲ ਮਿਲ ਕੇ ਗਰੀਬ ਬੱਚਿਆਂ ਲਈ ਮੁਫਤ ਇਵਨਿੰਗ ਸਕੂਲ ਸ਼ੁਰੂ। ਸਮਾਜਿਕ ਭਲਾਈ ਅਤੇ ਵਿਦਿਅਕ ਪ੍ਰਫੁੱਲਤਾ ਵੱਲ ਇੱਕ ਵੱਡਾ ਕਦਮ ਚੁੱਕਦਿਆਂ ਇਨੀਸ਼ੀਏਟਰਜ਼ ਆਫ ਚੇਂਜ ਐਨਜੀਓ ਨੇ ਲੀਫੋਰਡ ਹੈਲਥਕੇਅਰ ਨਾਲ ਹੱਥ ਮਿਲਾਇਆ ਹੈ, ਤਾਂ ਜੋ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਇਵਨਿੰਗ ਸਕੂਲ ਰਾਹੀਂ ਸਿੱਖਿਆ ਦੇ ਸਕਣ। ਲੀਫੋਰਡ ਆਪਣੀ ਸੀਐਸਆਰ ਸਕੀਮ ਤਹਿਤ ਫੁੱਲਾਂਵਾਲ ਪਿੰਡ ਵਿੱਚ ਇਸ ਸਕੂਲ ਨੂੰ 3 ਸਾਲਾਂ ਲਈ ਅਡਾਪਟ ਕਰ ਰਹੀ ਹੈ। ਇਸ ਸਹਿਯੋਗ ਰਾਹੀਂ 100 ਤੋਂ ਵੱਧ ਵਿਦਿਆਰਥੀਆਂ ਨੂੰ ਮੁਫਤ ਕਾਪੀਆਂ, ਕਿਤਾਬਾਂ, ਯੂਨੀਫਾਰਮ ਅਤੇ ਸਿੱਖਿਆ ਦਿੱਤੀ ਜਾਵੇਗੀ। ਇਹ ਪਹਿਲ 100 ਤੋਂ ਵੱਧ ਗਰੀਬ ਪਰਿਵਾਰਾਂ ਦੀ ਜ਼ਿੰਦਗੀ 'ਚ ਸੁਧਾਰ ਲੈ ਕੇ ਆਵੇਗੀ। ਇਸ ਸਾਂਝਾਂ ਦੀ ਸ਼ੁਰੂਆਤ ਲੁਧਿਆਣਾ ਦੇ ਬਚਤ ਭਵਨ ਵਿਖੇ ਹੋਈ ਇੱਕ ਪ੍ਰੈਸ ਕਾਨਫਰੰਸ ਰਾਹੀਂ ਹੋਈ, ਜਿਸ ਵਿੱਚ ਕਈ ਵਲੰਟੀਅਰ, ਮੀਡੀਆ ਅਤੇ ਸਟਾਫ ਨੇ ਭਾਗ ਲਿਆ। ਸੰਸਥਾ ਦੇ ਚੇਅਰਮੈਨ ਗੌਰਵਦੀਪ ਸਿੰਘ ਨੇ ਲੀਫੋਰਡ ਹੈਲਥਕੇਅਰ ਦੇ ਚੇਅਰਮੈਨ ਸ਼੍ਰੀ ਜੀਵਨ ਲਾਲ ਗੁਪਤਾ ਜੀ ਦਾ ਤਹਿ ਦਿਲੋਂ ਧੰਨਵਾਦ ਕੀਤਾ। ਲੀਫੋਰਡ ਦੇ ਚੇਅਰਮੈਨ ਜੀਵਨ ਲਾਲ ਗੁਪਤਾ ਨੇ ਆਪਣੇ ਸੰਬੋਧਨ 'ਚ ਦੱਸਿਆ ਕਿ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਨੌਜਵਾਨ ਇੰਨੀ ਲਗਨ ਨਾਲ ਸਮਾਜ ਲਈ ਕੰਮ ਕਰ ਰਹੇ ਹਨ। ਪੰਜਾਬ ਦੇ ਨੌਜਵਾਨਾਂ ਨਾਲ ਮਿਲ ਕੇ ਬੱਚਿਆਂ ਦੀ ਸੇਵਾ ਕਰਨ ਲਈ ਮੈਂ ਬਹੁਤ ਉਤਸ਼ਾਹਤ ਹਾਂ। ਮੈਂ ਅਤੇ ਮੇਰੀ ਟੀਮ ਅਗਲੇ 3 ਸਾਲਾਂ ਤੱਕ ਸੰਸਥਾ ਦੇ ਨਾਲ ਖੜੇ ਰਹਾਂਗੇ, ਤਾਂ ਜੋ ਵਿਦਿਆਰਥੀਆਂ ਦੀ ਜ਼ਿੰਦਗੀ ਬਿਹਤਰ ਬਣਾਈ ਜਾ ਸਕੇ। ਇਹ ਸਾਂਝਾਂ ਪੰਜਾਬ ਦੇ ਪੇਂਡੂ ਇਲਾਕਿਆਂ ਵਿੱਚ ਵਿੱਦਿਆ ਰਾਹੀਂ ਤਬਦੀਲੀ ਲਿਆਉਣ ਵੱਲ ਇੱਕ ਦ੍ਰਿੜ ਕਦਮ ਹੈ। ਲੁਧਿਆਣਾ ਤੋਂ ਪੱਤਰਕਾਰ ਹਨੀ ਕੁਮਾਰ ਦੀ ਖਾਸ ਰਿਪੋਰਟ Doaba Public News ਚੈਨਲ ਲਈ। ਆਪਣੇ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਸਤਿ ਸ਼੍ਰੀ ਅਕਾਲ ਜੀ। ਇਨੀਸ਼ੀਏਟਰਜ਼ ਆਫ ਚੇਂਜ ਐਨਜੀਓ, ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿਛਲੇ 10 ਸਾਲ 'ਚ ਲੁਧਿਆਣੇ ਸ਼ਹਿਰ ਦੇ ਵਿੱਚ ਸਮਾਜ ਸੇਵਾ ਦੇ ਕੰਮ ਕਰ ਰਹੀ ਹੈ ਨੌਜਵਾਨਾਂ ਨੂੰ ਨਾਲ ਲੈ ਕੇ। ਅੱਜ ਇੱਕ ਬੜਾ ਲੈਂਡਮਾਰਕ ਦਿਨ ਹੈ ਸਾਡੇ ਸਾਰਿਆਂ ਦੇ ਲਈ ਜੀ। ਇਨੀਸ਼ੀਏਟਰਜ਼ ਆਫ ਚੇਂਜ ਜਿਹੜੀ ਈਵਨਿੰਗ ਸਕੂਲ ਚਲਾ ਰਹੀ ਹੈ ਪਿਛਲੇ 2 ਸਾਲਾਂ ਤੋਂ, ਜਿੱਥੇ ਲੋੜਵੰਦ ਬੱਚਿਆਂ ਨੂੰ ਫ੍ਰੀ ਪੜ੍ਹਾਇਆ ਜਾਂਦਾ ਹੈ, ਬੁੱਕਸ, ਬੈਗਸ, ਯੂਨੀਫਾਰਮਸ ਦਿੱਤੀਆਂ ਜਾਂਦੀਆਂ। ਹੁਣ ਉਹ ਵੱਡਾ ਹੋ ਗਿਆ। ਸਾਡਾ ਉਹ ਪਰਿਵਾਰ ਵੱਡਾ ਹੋਣ ਕਰਕੇ ਅਸੀਂ ਇੱਕ ਵੱਡੀ ਜਗ੍ਹਾ ਦੇ ਵਿੱਚ ਆ ਗਏ ਹਾਂ। 100 ਬੱਚਿਆਂ ਨੂੰ ਫੁੱਲਾਂਵਾਲ ਪਿੰਡ ਦੇ ਵਿੱਚ ਵੱਡੀ ਜਗ੍ਹਾ ਲੈ ਕੇ ਪੜ੍ਹਾਇਆ ਜਾ ਰਿਹਾ, ਤੇ ਕਿਉਂਕਿ ਖਰਚਾ ਵਧਿਆ ਤੇ ਅਸੀਂ ਕਾਲ ਪਾਈ ਵੀ ਜਿਹੜੇ ਲੋਕ ਸਾਡੇ ਨਾਲ ਮਿਲ ਕੇ ਆਉਣਾ ਚਾਹੁੰਦੇ ਆ, ਤਾਂ ਉਹ ਵੇਖਦੇ ਹੋਏ ਲੀਫੋਰਡ ਫਾਰਮਾਸਿਊਟੀਕਲ, ਲੀਫੋਰਡ ਹੈਲਥ ਕੇਅਰ ਲਿਮਟਿਡ ਨੇ ਮਿਲ ਕੇ ਸਾਡੇ ਨਾਲ ਅੱਗੇ ਆ ਕੇ ਸੀਐਸਆਰ ਦੇ ਤਹਿਤ, ਸੀਐਸਆਰ ਇਨੀਸ਼ੀਏਟਿਵ ਦੇ ਤਹਿਤ ਲੀਫੋਰਡ ਹੈਲਥ ਕੇਅਰ ਲਿਮਟਿਡ ਨੇ ਸਾਡੇ ਨਾਲ ਅੱਗੇ ਆ ਕੇ ਜ਼ਿੰਮੇਵਾਰੀ ਲਈ। ਜੀਵਨ ਲਾਲ ਗੁਪਤਾ ਜੀ ਬੈਠੇ ਆ ਸਾਡੇ ਵੱਡੇ। ਸ਼ਹਿਰ ਦੇ ਵਿੱਚ ਇਹੋ ਜਿਹੇ ਜਦੋਂ ਕਾਰੋਬਾਰੀ ਬੈਠੇ ਹੋਣ ਜੋ ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣ, ਨੌਜਵਾਨਾਂ ਦੇ ਨਾਲ ਪ੍ਰੇਰਣਾ ਬਣਨ, ਸਾਨੂੰ ਬੜਾ ਚੰਗਾ ਲੱਗਦਾ ਹੈ। ਸੋ ਅਗਲੇ 3 ਸਾਲ ਦੇ ਲਈ ਅਸੀਂ ਇਸ ਪ੍ਰੋਜੈਕਟ ਨੂੰ ਸਾਂਝੇ ਤੌਰ ਤੇ ਚਲਾਉਣ ਵਾਲੇ ਹਾਂ ਜੀ, ਜਿੱਥੇ 100 ਬੱਚੇ, ਉਹ ਬੱਚੇ ਜੋ ਜਾਂ ਤਾਂ ਕਦੇ ਸਕੂਲ ਨਹੀਂ ਗਏ ਤੇ ਜਾਂ ਜਿਹੜੇ ਸਕੂਲਾਂ 'ਚੋਂ ਜਾਂਦੇ ਆ, ਉੱਥੇ ਉਹਨਾਂ ਨੂੰ ਇਫੈਕਟਿਵ ਪੜ੍ਹਾਈ ਨਹੀਂ ਕਰਾਈ ਜਾਂਦੀ, ਉਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਏਗਾ ਜੀ। ਸਾਡੇ ਜਿਹੜੇ ਪੜ੍ਹਾਉਣ ਵਾਲੇ ਟੀਚਰ ਆ, ਉਹ ਵੀ ਯੰਗ ਟੀਚਰਸ ਹੈ। ਸੋ ਨੌਜਵਾਨਾਂ ਨੇ ਮਿਲ ਕੇ ਜਿੰਮਾ ਲਿਆ ਕਿ ਸ਼ਹਿਰ ਦਾ ਕੋਈ ਵੀ ਬੱਚਾ ਇਫੈਕਟਿਵ ਤੇ ਜਿਹੜੀ ਹੈ ਕੁਆਲਿਟੀ ਪੜ੍ਹਾਈ ਤੋਂ ਵਾਂਝਾ ਨਾ ਰਹੇ, ਕੁਆਲਿਟੀ ਐਜੂਕੇਸ਼ਨ ਸਾਰਿਆਂ ਨੂੰ ਮਿਲੇ। ਆਹ ਜਿੰਮਾ ਲੀਫੋਰਡ ਤੇ ਇਨੀਸ਼ੀਏਟਰਜ਼ ਆਫ ਚੇਂਜ ਨੇ ਮਿਲ ਕੇ ਲਿਆ ਜੀ। ਅਸੀਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਇਹ ਸੇਵਾ ਗੁਰੂ ਪਾਤਸ਼ਾਹ ਮਿਹਰ ਕਰਨ, ਸਾਡੇ ਤੋਂ ਲੈਂਦੇ ਰਹਿਣ ਤੇ ਹੋਰ ਬੱਚਿਆਂ ਦੀ ਅਸੀਂ ਸੇਵਾ ਕਰਦੇ ਰਹੀਏ ਜੀ।
Sutikshan Kumar. I am a head HR of Leeford Healthcare Limited.
ਦੇਖੋ, ਅੱਜ ਦੀ ਜਿਹੜੀ ਮੀਟਿੰਗ ਹੈ, it is a proud moment for the Ludhiana ਵਾਸੀ ਵਾਸਤੇ ਵੀ ਔਰ being a corporate house of Leeford Healthcare Limited ਤੇ ਨਾਲ ਦੀ ਨਾਲ ਜਿਹਦਾ ਐਨਜੀਓ ਇਨੀਸ਼ੀਏਟਰ ਆਫ ਚੇਂਜ ਨੇ ਸਾਡਾ ਸਾਥ ਦਿੱਤਾ ਹੈ। ਅਸੀਂ ਲੋਕ ਸੀਐਸਆਰ ਐਕਟੀਵਿਟੀ 'ਚ ਕੁਝ ਬਹੁਤ ਕੁਝ ਪ੍ਰੋਜੈਕਟ ਕਰਨਾ ਚਾਹੁੰਦੇ ਹਾਂ, ਜਿਹੜਾ ਕਿ ਲੋਕਲ ਸੁਸਾਇਟੀ ਨੂੰ, ਅਨਪ੍ਰਿਵਿਲੇਜਸ ਜਿਹੜੇ ਬੱਚੇ ਨੇ ਜਾਂ ਹੋਰ ਸੁਸਾਇਟੀਜ਼ ਨੂੰ, ਤਾਂ ਕਿ ਇੱਕ ਨੋਬਲ ਕਾਜ਼ ਦੇ ਤੌਰ ਦੇ ਉੱਤੇ ਅਸੀਂ ਇੱਕ ਸੁਸਾਇਟੀ ਨੂੰ ਅਪਲਿਫਟਮੈਂਟ ਕਰ ਸਕੀਏ।
ਸਰ, ਤੁਹਾਡਾ ਇਹਨਾਂ ਨਾਲ ਜੁੜਨ ਦਾ ਮਕਸਦ ਕੀ ਹੈ?
ਸੇ ਅਗੇਨ, ਸੁਣਿਆ ਨਹੀਂ ਮੈਨੂੰ।
ਤੁਹਾਡਾ ਮਕਸਦ ਕੀ ਹੈ ਜੀ ਜੁੜਨ
ਤੁਹਾਡਾ ਮਕਸਦ ਕੀ ਹੈ?
ਸਾਡਾ ਮਕਸਦ, ਦੇਖੀਏ, ਓਵਰਆਲ ਤੁਸੀਂ ਸਾਡੀ ਆਰਗੇਨਾਈਜੇਸ਼ਨ ਨੂੰ ਦੇਖੋਗੇ, ਸਾਡਾ ਓਵਰਆਲ ਜਿਹੜਾ ਮਕਸਦ ਹੈਗਾ ਨੋਬਲ ਕਾਜ਼। ਸੀਐਸਆਰ ਦੇ ਅੰਡਰ ਅਸੀਂ ਆਸ-ਪਾਸ ਦੀ ਸੁਸਾਇਟੀ ਨੂੰ, ਵਿਸਿਨਿਟੀ ਨੂੰ ਜਿੰਨਾ ਅਸੀਂ ਅਪਲਿਫਟਮੈਂਟ ਕਰ ਸਕੀਏ, ਉਹ ਸਾਡਾ ਮੇਨ ਮੋਟੋ ਹੈ।
ਤੇ ਸਰ, ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਨਾਲ ਜੁੜਨ?
ਮੈਂ ਤਾਂ ਇਹ ਕਹਾਂਗਾ ਕਿ ਇਦਾਂ ਦੇ ਇਨੀਸ਼ੀਏਟਰ ਆਫ ਚੇਂਜ, ਜਿੱਦਾਂ ਦੇ ਐਨਜੀਓਜ਼ ਹੈਗੇ ਜੋ ਸਾਡੇ ਨਾਲ ਜੁੜੇ as a Leeford Health Care under CSR activity, ਮੈਂ ਚਾਹਾਂਗਾ ਕਿ ਹੋਰ ਲੋਕ ਵੀ ਇਦਾਂ ਦੇ ਪ੍ਰੋਗਰਾਮ ਨੂੰ ਪਾਰਟੀਸਿਪੇਟ ਕਰਨ, ਸੁਸਾਇਟੀ ਨੂੰ ਅਪਲਿਫਟਮੈਂਟ ਕਰਨ ਵਾਸਤੇ, ਅਨਪ੍ਰਿਵਿਲੇਜਸ ਬੱਚਿਆਂ ਨੂੰ ਪੜ੍ਹਾਈ ਵਾਸਤੇ ਜਾਂ ਹੋਰ ਇੱਦਾਂ ਦੇ ਬਹੁਤ ਸਾਰੇ ਪ੍ਰੋਗਰਾਮ ਹੈਗੇ, ਜਿੱਦਾਂ ਦੇ ਅਸੀਂ ਇਕੱਠੇ ਮਿਲ ਕੇ ਸਾਂਝੇ ਤੌਰ ਤੇ ਇੱਕ ਅੱਛੇ ਭਵਿੱਖ ਨੂੰ ਨਿਰਮਾਣ ਕਰ ਸਕਦੇ ਹਾਂ।
ਸਰ, ਕਿੱਥੇ ਤੱਕ ਹੋਏਗੀ ਪੜ੍ਹਾਈ? ਪ੍ਰਾਇਮਰੀ ਕਲਾਸਿਸ ਹੋਣਗੀਆਂ ਜਾਂ ਹਾਇਰ ਸੈਕੰਡਰੀ ਤੱਕ?
This is up to higher secondary.